bathinda ਦੀ ਧੀ nikita sharma ਦੀ ਬਹਾਦਰੀ ਦੀ ਕਹਾਣੀ ਤੁਹਾਨੂੰ ਅਸੀਂ ਇਸ ਵੀਡੀਓ ਦੇ ਵਿੱਚ ਦੱਸਾਂਗੇ, ਜਿਸ ਦਾ 4 ਦਿਨ ਪਹਿਲਾਂ ਇੱਕ ਨਸ਼ੇੜੀ ਵਿਅਕਤੀ ਫੋਨ ਖੋਹ ਕੇ ਭੱਜ ਜਾਂਦਾ ਹੈ, ਜਿਸ ਤੋਂ ਬਾਅਦ ਲੜਕੀ ਦੇ ਵੱਲੋਂ ਪੁਲਿਸ ਨੂੰ ਇਸ ਬਾਬਤ ਸ਼ਿਕਾਇਤ ਦਰਜ ਕਰਵਾਈ ਗਈ, ਪਰ ਪੁਲਿਸ ਲੁਟੇਰੇ ਨੂੰ ਨਹੀਂ ਫੜ ਸਕੀ ਅਤੇ ਫਿਰ ਲੜਕੀ ਨੇ ਆਪਣੇ ਤੇਜ਼ ਦਿਮਾਗ ਦਾ ਇਸਤੇਮਾਲ ਕੀਤਾ ਤੇ ਆਪਣਾ ਫੋਨ ਟਰੈਕ ਕਰਕੇ ਲੁਟੇਰੇ ਦਾ ਘਰ ਲੱਭ ਲਿਆ ਅਤੇ ਮੁੜ ਆਪਣਾ ਫੋਨ ਹਾਸਲ ਕੀਤਾ। ਇਸ ਮੌਕੇ ਤੇ ਕੁੜੀ ਨੇ ਸਾਰੀ ਕਹਾਣੀ ਦੱਸਦੇ ਹੋਏ ਕਿਹਾ ਕਿ ਪੁਲਿਸ ਨੇ ਕੋਈ ਵੀ ਕੰਮ ਨਹੀਂ ਕੀਤਾ, ਲੋਕਾਂ ਦੀ ਸਹਾਇਤਾ ਦੇ ਨਾਲ ਉਸਨੇ ਸਭ ਕੁਝ ਕੀਤਾ ਹੈ ਤੇ ਪੁਲਿਸ ਦੀ ਕਾਰਗੁਜ਼ਾਰੀ ਤੇ ਵੀ ਸਵਾਲ ਚੁੱਕਦੀ ਹੋਈ nikita sharma ਨਜ਼ਰ ਆਈ ਹੈ।
4 ਤਰੀਕ ਨੂੰ ਸ਼ਾਮ ਨੂੰ 4 ਵਜੇ ਮੈਂ ਸਟੇਸ਼ਨ ਵਾਲੀ ਸਾਈਡ ਜਾ ਰਹੀ ਸੀ। ਮੇਰੇ ਪਾਪਾ ਨੇ ਮੈਨੂੰ ਪੇਮੈਂਟ ਕੀਤੀ ਸੀ ਤਾਂ ਮੈਂ ਪੇਮੈਂਟ ਚੈੱਕ ਕਰ ਰਹੀ ਸੀ, ਤਾਂ ਉਸ ਪੇਮੈਂਟ ਚੈੱਕ ਕਰਨ ਦੇ ਦੌਰਾਨ ਹੀ ਇੱਕ ਲੜਕਾ ਆਇਆ ਔਰ ਮੇਰਾ ਫੋਨ ਖਿੱਚ ਕੇ ਲੈ ਗਿਆ। ਮੈਂ ਉਸ ਟਾਈਮ ਬਹੁਤ ਜ਼ਿਆਦਾ ਸਡਨਲੀ ਮਤਲਬ ਬਲੌਕਡ ਹੋ ਗਈ, ਮੈਨੂੰ ਕੁਝ ਸਮਝ ਨਹੀਂ ਆਇਆ ਮੈਂ ਕਿਆ ਕਰਾਂ। ਮੈਂ ਸ਼ੋਰ ਮਚਾਇਆ, ਬਟ ਉਹ ਸੜਕ ਖਾਲੀ ਸੀ, ਕੋਈ ਮੇਰੀ ਹੈਲਪ ਨਹੀਂ ਕਰ ਪਾਇਆ। ਮੈਂ ਲੜਕੇ ਦਾ ਪਿੱਛਾ ਕੀਤਾ, ਬਟ ਲੜਕਾ ਮੇਰੀ ਪਕੜ 'ਚ ਨਹੀਂ ਆਇਆ, don't know ਕਿੱਧਰ ਸਾਈਡ ਚਲਾ ਗਿਆ। ਫਿਰ ਮੈਂ ਪਾਪਾ ਨੂੰ ਕਾਲ ਕੀਤੀ ਔਰ ਪਾਪਾ ਨੇ ਬੋਲਿਆ ਕਿ ਪੁਲਿਸ ਨੂੰ ਕੰਪਲੇਂਟ ਕਰਵਾਓ। ਅਸੀਂ ਪੁਲਿਸ ਨੂੰ ਕੰਪਲੇਂਟ ਕਰਵਾਈ, ਲੇਕਿਨ ਪੁਲਿਸ ਦਾ ਕੋਈ ਅੱਛਾ ਰਿਸਪੌਂਸ ਨਹੀਂ ਆਇਆ। ਉਹਨਾਂ ਨੇ ਇੰਨਾ ਲਾਈਟਲੀ ਲਿਆ ਕਿ ਇਹ ਤਾਂ ਰੋਜ਼ ਦੀ ਵਾਰਦਾਤਾਂ ਨੇ, ਇਹ ਤਾਂ ਹੁੰਦਾ ਹੀ ਰਹਿੰਦਾ ਹੈ, ਤੁਹਾਨੂੰ ਖੁਦ ਨੂੰ ਇੰਨਾ ਕੁ ਤਰੀਕੇ ਨਾਲ ਫੋਨ ਯੂਜ਼ ਕਰਨਾ ਚਾਹੀਦਾ ਸੀ, ਤੁਹਾਨੂੰ ਸੜਕ 'ਤੇ ਫੋਨ ਨਹੀਂ ਸੀ ਯੂਜ਼ ਕਰਨਾ ਚਾਹੀਦਾ। ਇਸ ਤਰ੍ਹਾਂ ਕਰਕੇ ਉਹ ਗੱਲ ਕਰਨ ਲੱਗ ਗਏ। ਉਹਨਾਂ ਦੀ ਤਰਫ ਤੋਂ ਕੋਈ ਅੱਛਾ ਰਿਸਪੌਂਸ ਨਹੀਂ ਆਇਆ। ਥੋੜ੍ਹੇ ਟਾਈਮ ਤੱਕ ਮੈਂ CCTV ਫੋਟੇਜਿਸ ਵਗੈਰਾ ਦੇਤੀਆਂ ਉਹਨਾਂ ਨੂੰ ਵੀ ਆਹ ਲੜਕਾ ਹੈ, ਇਹ ਲੜਕੇ ਦੀ ਸਕੂਟੀ ਦਾ ਨੰਬਰ ਹੈ, ਪਲੀਜ਼ ਤੁਸੀਂ ਇਹਨੂੰ ਟਰੈਕ ਕਰੋ, ਪਲੀਜ਼ ਤੁਸੀਂ ਇਹਨੂੰ ਚੈੱਕ ਕਰੋ, ਮੇਰਾ ਫੋਨ ਮੈਨੂੰ ਵਾਪਿਸ ਚਾਹੀਦਾ, ਮੇਰਾ ਬਹੁਤ ਜ਼ਰੂਰੀ ਡਾਟਾ ਹੈ ਉਹਦੇ ਵਿੱਚ। ਮੈਂ ਉਹਨਾਂ ਨੂੰ ਬਹੁਤ ਰਿਕੁਐਸਟ ਕੀਤੀ, 2-3 ਵਾਰ ਮੈਂ ਪੁਲਿਸ ਥਾਣੇ ਗਈ ਇਕੱਲੀ ਜਣੀ, ਬਟ ਮੈਂ ਬਹੁਤ ਜ਼ਿਆਦਾ ਡਿਸਅਪੋਇੰਟਿਡ ਹਾਂ ਵੀ ਮੈਂ ਇਕੱਲੀ ਲੜਕੀ ਹੋਣ ਦੇ ਬਾਵਜੂਦ ਮੈਂ ਉੱਥੇ ਜਾ ਰਹੀ ਹਾਂ। ਉਹਨਾਂ ਨੇ ਇਸ ਚੀਜ਼ ਨੂੰ ਬਿਲਕੁਲ ਹੀ ਇਗਨੋਰ ਕਰਤਾ। ਉਹ ਬੋਲ ਰਹੇ ਅਸੀਂ ਕਰ ਰਹੇ ਹਾਂ, ਕੋਈ ਕਹਿ ਰਿਹਾ ਸਾਡੇ ਕੋਲ ਕੇਸ ਨਹੀਂ ਹੈ, ਕੋਈ ਕਹਿ ਰਿਹਾ ਹਾਂਜੀ ਅਸੀਂ ਕਰ ਰਹੇ ਹਾਂ, ਇੰਨਾ ਟਾਈਮ ਨਹੀਂ ਹੈ ਸਾਡੇ ਕੋਲ, ਸਾਡੇ ਕੋਲ ਬਹੁਤ ਕੰਪਲੇਂਟਸ ਨੇ, ਸਾਡੇ ਕੋਲ ਕੰਮ ਕਰਨ ਵਾਲੇ ਬਹੁਤ ਨੇ। ਮਤਲਬ ਸੁਣਵਾਈ ਹੀ ਨਹੀਂ ਹੁੰਦੀ। ਇੱਕ ਲੜਕੀ ਹੋਣ ਦੇ ਬਾਵਜੂਦ ਵੀ ਸੁਣਵਾਈ ਨਹੀਂ ਹੈ ਤਾਂ ਹੋਰ ਕਿਸੇ ਆਮ ਨਾਗਰਿਕ ਦੀ ਕਿਵੇਂ ਸੁਣਵਾਈ ਕਰਨਗੇ? ਮੈਨੂੰ ਤਾਂ ਸਮਝ ਨਹੀਂ ਆ ਰਹੀ।
ਤੁਸੀਂ ਫੋਨ ਕਿਵੇਂ ਰਿਕਵਰ ਕਰਿਆ?
ਸਰ, ਮੈਂ ਜਿਵੇਂ ਕਿ ਦੱਸਿਆ ਕਿ ਮੈਂ CCTV ਫੋਟੇਜਿਸ ਚੈੱਕ ਕੀਤੀਆਂ ਜਿੱਥੋਂ ਮੇਰਾ ਫੋਨ ਸਨੈਚ ਹੋਇਆ ਸੀ ਜਾਂ ਅੱਗੇ ਜਾ ਕੇ ਵੀ ਜਿੱਥੇ ਮੇਰਾ ਫੋਨ ਦੀ ਲੋਕੇਸ਼ਨ ਔਫ ਹੋਈ ਸੀ। ਮੇਰੀ ਜੀਮੇਲ ਦੇ ਅਕੋਰਡਿੰਗ ਲੋਕੇਸ਼ਨ ਮੈਨੂੰ ਪਤਾ ਚੱਲ ਗਈ ਸੀ ਕਿੱਥੇ ਮੇਰਾ ਫੋਨ ਔਫ ਹੋਇਆ। ਮੈਂ ਪੁਲਿਸ ਵਾਲਿਆਂ ਨੂੰ ਕਿਹਾ ਵੀ ਤੁਸੀਂ ਮੇਰੇ ਨਾਲ ਚੱਲੋ, ਉੱਥੇ ਮੇਰਾ ਫੋਨ ਔਫ ਹੋਇਆ, ਮੇਰੀ ਲੋਕੇਸ਼ਨ ਟਰੇਸ ਹੋ ਗਈ ਹੈ, ਤੁਸੀਂ ਮੇਰੇ ਨਾਲ ਚੱਲੋ, ਮੇਰਾ ਫੋਨ ਮਿਲ ਜਾਏਗਾ। ਉਹਨਾਂ ਨੇ ਕਿਹਾ ਨਹੀਂ, ਐਵੇਂ ਫੋਨ ਦੀ ਲੋਕੇਸ਼ਨ ਤਾਂ ਟਰੇਸ ਹੋ ਹੀ ਨਹੀਂ ਸਕਦੀ ਮੈਮ, ਇਹ ਤਾਂ ਐਵੇਂ GPS ਕਈ ਵਾਰੀ ਗਲਤ ਲੋਕੇਸ਼ਨ ਟਰੈਕ ਕਰ ਲੈਂਦਾ। ਮੈਂ ਉਹਨਾਂ ਨੂੰ ਰਿਕੁਐਸਟ ਕੀਤੀ, ਸਰ ਇੱਕ ਵਾਰ ਮੇਰੇ ਨਾਲ ਚੱਲੋ ਤਾਂ ਸਹੀ। ਫਿਰ ਉਹ ਮੇਰੇ ਨਾਲ ਰਿਕੁਐਸਟ ਕਰਨ ਦੇ ਕਰਕੇ ਚੱਲੇ, ਇੱਕ ਵਾਰ ਗਏ, CCTV footage ਲੈ ਕੇ ਉਹ ਚਲੇ ਗਏ। ਉਹਦੇ 'ਚ ਉਸ ਲੜਕੇ ਦੀ ਸਕੂਟੀ ਦਾ ਨੰਬਰ ਆ ਗਿਆ। ਅਗਲੇ ਦਿਨ ਮੈਨੂੰ ਬੋਲਿਆ, ਮੈਂ ਦੁਬਾਰਾ ਥਾਣੇ ਗਈ ਕਿ ਪੁੱਛਿਆ ਕਿ ਤੁਸੀਂ ਉਹ ਫੁਟੇਜ ਦੇ ਅਕੋਰਡਿੰਗ ਚੈੱਕ ਕੀਤਾ ਵੀ ਲੜਕਾ ਕਿੱਥੋਂ ਦਾ ਹੈ, ਉਹਦਾ ਐਡਰੈਸ ਡਿਟੇਲ ਚੈੱਕ ਕੀਤੀ? ਬੋਲ ਰਹੇ ਕਿ ਨਹੀਂ, ਹਾਲੇ ਨਹੀਂ ਕੀਤਾ। ਨੈਕਸਟ ਡੇ ਮੈਂ ਫੇਰ ਗਈ, ਮੇਰੇ ਅੱਗੇ ਐਡਰੈਸ ਕੱਢ ਕੇ ਦਿਖਾਤਾ, ਕਹਿੰਦੇ ਹਾਂ ਐਡਰੈਸ ਤਾਂ ਆਹ ਹੈ, ਪਰ ਅਸੀਂ ਜਾਵਾਂਗੇ ਜਦੋਂ ਸਾਡੇ ਕੋਲ ਪੂਰੀ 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 ਦੀ ਪੂਰੀ ਇਨਫੋਰਮੇਸ਼ਨ ਹੋਏਗੀ। ਮੈਂਨੇ ਕਿਹਾ ਸਰ ਮੈਂ ਤੁਹਾਨੂੰ ਇਨਫੋਰਮੇਸ਼ਨ ਸਾਰੀ ਦੇਣ ਨੂੰ ਤਿਆਰ ਹਾਂ, ਪਲੀਜ਼ ਤੁਸੀਂ ਮੇਰੇ ਨਾਲ ਇੱਕ ਵਾਰ ਜਾ ਕੇ ਦੇਖੋ ਤਾਂ ਸਹੀ, ਕਿਤੇ ਮੈਂ ਗਲਤ ਤਾਂ ਨਹੀਂ ਹਾਂ, ਵੀ ਮਤਲਬ ਮੈਨੂੰ ਸਾਰੀ ਡਿਟੇਲ ਮਿਲ ਚੁੱਕੀ ਹੈ। ਮੈਂ 2-3 ਜਣਿਆਂ ਨੂੰ ਬੋਲਿਆ ਸੀ ਉਹਦੇ ਬਾਰੇ ਪਤਾ ਕਰਨ ਲਈ।
ਉਹਨਾਂ ਨੇ ਬੋਲਿਆ, ਨਹੀਂ ਜੀ, ਅਸੀਂ ਦੇਖਾਂਗੇ, ਸਾਡੇ ਕੋਲ ਹਾਲੇ ਟਾਈਮ ਨਹੀਂ ਹੈ, ਹਾਲੇ ਜਿਨ੍ਹਾਂ ਦੇ ਕੋਲ ਤੁਹਾਡਾ ਕੇਸ ਹੈ ਉਹ ਹਾਲੇ ਥਾਣੇ ਵਿੱਚ ਪ੍ਰੈਜ਼ੈਂਟ ਨਹੀਂ ਹੈ, ਤਾਂ ਅਸੀਂ ਦੇਖਾਂਗੇ। ਮੈंने ਉਹਨਾਂ ਨੂੰ ਬੋਲਿਆ, ਸਰ, ਉਹ 10 ਵਜੇ ਤੋਂ ਬਾਅਦ ਘਰੋਂ ਨਿਕਲ ਜਾਂਦਾ ਹੈ, 9 ਵਜੇ ਉਹਨਾਂ ਦੇ ਘਰੇ ਛਾਪਾ ਪਾਉਣਾ ਪੈਣਾ, ਤੁਸੀਂ ਮੇਰੇ ਨਾਲ ਚੱਲੋ ਪਲੀਜ਼। ਮੈਂ ਰਿਕੁਐਸਟ ਕੀਤੀ। ਮੈਨੂੰ ਬੋਲਦੇ, ਸਾਡੇ ਕੋਲ ਤਾਂ ਟਾਈਮ ਹੀ ਨਹੀਂ ਹੈ, ਸਵੇਰੇ ਤਾਂ ਸਾਡੀ ਪਰੇਡ ਹੈ, ਸਾਡੇ ਸਾਰੇ ਅਫਸਰਸ ਦੀ ਡਿਊਟੀ ਉੱਥੇ ਲੱਗੀ ਹੋਈ ਹੈ। ਮੈਂ ਕਿਹਾ, ਤੁਹਾਡੀ ਪਰੇਡ ਜ਼ਰੂਰੀ ਹੈ ਕਿ ਮਤਲਬ ਇੱਕ ਲੜਕੀ ਦਾ ਫੋਨ ਸਨੈਚ ਹੋਇਆ, ਚਾਹੇ ਉਹ ਛੋਟਾ ਮੋਟਾ ਫੋਨ ਹੈ, ਚਾਹੇ ਉਹ ਵੱਡਾ ਹੈ, ਸਨੈਚਿੰਗ ਤਾਂ ਹੋਈ ਹੈ ਨਾ, ਜ਼ਰੂਰੀ ਹੈ ਨਾ ਇੱਕ ਲੜਕੀ ਦੀ ਗੱਲ ਸੁਣਨੀ। ਬਟ ਸਟਿਲ ਉਹਨਾਂ ਨੇ ਕੋਈ ਗੱਲ ਨਹੀਂ ਸੁਣੀ। ਨੈਕਸਟ ਡੇ ਮੈਂ ਖੁਦ ਹੀ ਆਪਣੇ ਮਦਰ ਨੂੰ ਲੈ ਕੇ ਗਈ। ਮੇਰੇ ਫਾਦਰ ਨੂੰ ਮੈਂ ਬੋਲਿਆ ਜਾਣ ਲਈ, ਬਟ ਫਾਦਰ ਵਾਜ਼ ਲਾਈਕ ਕਿ ਨਹੀਂ, ਆਪਾਂ ਪੁਲਿਸ ਤੋਂ ਬਿਨਾਂ ਕੋਈ ਕੰਮ ਨਹੀਂ ਕਰ ਸਕਦੇ। ਬਟ ਮੈਂ ਕਿਹਾ, ਪਾਪਾ, पुलिस इतने दिन से कर ही क्या रही है? हमें उनकी इतनी रिक्वेस्ट कर ली उनको, हमने उनको सब कुछ डाटा निकाल के दे लिया, अगर वो अभी भी कुछ नहीं कर सकते फिर वो तो निकम्मे हैं, वो कुछ नहीं करेंगे। मैंने खुद के एफर्ट्स लिए, मैंने अपनी मम्मी को लिया और अपने साथ वाले लोगों को लिया, कुछ लड़के लेके गए हम और हम वहाँ पे उनके लोकेशन पे पहुँचे और उनके घर से हमें फ़ोन मिल गया। उनके पेरेंट्स ने हमारे आगे हाथ जोड़ने शुरू कर दिया, हमारे बेटे को कुछ मत करना। बट उनकी गलती है, नशेड़ी है, वो नशे करता है, उसने फ़ोन स्नैचिंग का ही उसका काम है। 17-18 साल का लड़का है, बस फ़ोन स्नैच करके फ़ोन बेचता है और नशे करता है, बस यही काम है उसका। बट मैं इसमें ये चीज़ देख रही हूँ कि पुलिस कहीं भी कुछ नहीं करती, वो नशे वालों को साथ देती है, उल्टा कुछ नहीं करती, आम नागरिक की नहीं सुनती, वो नशे वालों से उनको पैसा बनता है, बस उन्हीं की सपोर्ट करती है, हम लोगों की कोई सपोर्ट नहीं करती।
ਨਹੀਂ, ਫੋਨ ਮਿਲ ਗਿਆ, ਕਿਸ ਤਰ੍ਹਾਂ ਮਹਿਸੂਸ ਕਰ ਰਹੇ ਹੋ?
हाँ जी ਸਰ, ਫੋਨ ਮਿਲ ਗਿਆ ਮੇਰਾ। ਮੈਂ ਸਭ ਦਾ thanks ਕਰਨਾ ਚਾਹੂੰਗੀ। ਪੁਲਿਸ ਦਾ ਤਾਂ ਕੋਈ ਯੋਗਦਾਨ ਨਹੀਂ ਰਿਹਾ, ਬਟ ਸਟਿਲ ਮੈਂ ਉਹਨਾਂ ਨੂੰ ਕਹੂੰਗੀ thank you ਇਹੋ ਜਿਹਾ ਰਿਸਪੋਂਸ ਦੇਣ ਲਈ। ਬਟ ਉਹਨਾਂ ਨੂੰ ਆਪਦੀ ਅੱਖਾਂ ਖੋਲ੍ਹ ਲੈਣੀਆਂ ਚਾਹੀਦੀਆਂ ਕਿ ਇੰਨੀ ਛੋਟੀ ਛੋਟੀ ਸਨੈਚਿੰਗ ਵਿੱਚ ਉਹ ਇਸ ਚੀਜ਼ ਨੂੰ ਛੋਟੀ ਸਨੈਚਿੰਗ ਸਮਝ ਰਹੇ ਆ, ਬਟ ਐਜ਼ ਸੱਚ ਇਹ ਛੋਟੀ ਸਨੈਚਿੰਗ ਨਹੀਂ ਹੈ। ਜਿਸ ਪਰਸਨ ਦਾ ਫੋਨ ਖਿੱਚਿਆ ਜਾਂਦਾ ਨਾ, ਦੁੱਖ ਉਹਨੂੰ ਹੁੰਦਾ, ਪੈਸਾ ਉਹਦਾ ਲੱਗਦਾ। ਮੇਰਾ ਫੋਨ 22,000 ਦਾ ਸੀ, ਕੋਈ ਗੱਲ ਨਹੀਂ ਜੀ। ਕਈਆਂ ਦਾ ਆਈਫੋਨ ਖਿੱਚਿਆ ਜਾਂਦਾ, ਉਹ ਫੇਰ ਵੀ ਕੁਝ ਨਹੀਂ ਕਰਦੇ। ਗੱਡੀਆਂ ਚੱਕ ਕੇ, ਮੋਟਰਸਾਈਕਲ ਚੱਕ ਕੇ ਸ਼ਰੇਆਮ ਚੋਰੀ ਹੋ ਰਹੀ ਹੈ, ਬਟ ਉਹ ਕੁਝ ਨਹੀਂ ਕਰਦੇ। ਥਾਣਾ ਭਰਿਆ ਪਿਆ, ਕਿੰਨੇ ਵਹੀਕਲਸ ਉੱਥੇ ਖੜ੍ਹੇ ਆ, ਕਿਸੇ ਨੂੰ ਕਿਸੇ ਦਾ ਵਹੀਕਲ ਤੱਕ ਨਹੀਂ ਵਾਪਿਸ ਮਿਲਦਾ। ਤਾਂ ਮੈਂ ਸਭ ਨੂੰ ਇਹ ਕਹਿਣਾ ਚਾਹੂੰਗੀ ਕਿ ਪੁਲਿਸ 'ਤੇ ਤਾਂ ਕੋਈ ਟਰਸਟ ਇਸ ਟਾਈਮ 'ਤੇ ਕੀਤਾ ਨਹੀਂ ਜਾ ਸਕਦਾ। ਆਪਦੇ ਐਫਰਟਸ ਨਾਲ ਅਗਰ ਤੁਸੀਂ ਕੁਝ ਕਰ ਸਕਦੇ ਹੋ ਤਾਂ ਕਰ ਲਓ, ਪੁਲਿਸ 'ਤੇ ਤਾਂ ਕੋਈ ਟਰਸਟ ਨਹੀਂ ਹੈ, ਕਿਉਂਕਿ ਮੇਰੀ ਤਰਫ ਤੋਂ ਤਾਂ ਜ਼ੀਰੋ ਹੈ।
ਤਾਂ ਇਸ ਮੌਕੇ ਤੇ nikita sharma ਦੇ ਪਿਤਾ ਦਾ ਕੀ ਕੁਝ ਕਹਿਣਾ ਸੀ, ਆਓ ਸੁਣਦੇ ਹਾਂ।
बेटी ने अपने एफर्ट से किए, क्योंकि मैं जिम्मेदारी से बंधा हुआ हूँ, मैं रिपोर्टर हूँ। उसके बावजूद पुलिस से कई बार तालमेल बना के रखा, मैंने बहुत रिक्वेस्ट करी, सर बेटी सारा ट्रेस कर चुकी है, डाटा दे चुकी है आपको, सारा उसका रिकॉर्ड भी उसका दे दिया, फिर भी आप कुछ करिए। हाँ जी करेंगे जी करेंगे जी, पर किया कुछ भी नहीं उन्होंने। फिर आज बेटी खुद जाके उस नशेड़ी के घर में इतना बड़ा रिस्क लेके ये उसके घर से उसका फ़ोन, अपना फ़ोन लेके आई है। मेरा इसमें कोई योगदान नहीं है। मैं रिपोर्टर होने पर भी मुझे शर्म आ रही है भी एक रिपोर्टर की पुलिस नहीं सुनती तो आम नागरिक की क्या सुनेगी। Shame shame Punjab police.
Sky News Punjab ਦੇ ਲਈ bathinda ਤੋਂ ਅਮਨਦੀਪ ਸਿੰਘ ਦੀ ਰਿਪੋਰਟ।